ਮੈਂ ਗੱਲ ਤਾਂ ਸੁਕਰਾਤ ਦੀ, ਉਹਦੇ ਜੀਵਨ ਦੀ ਪੜ੍ਹਦਾ ਸੀ ਮੈਂ, ਜਿੱਥੋਂ ਮੇਰੇ ਮਨ 'ਚ ਆਇਆ ਸੀ ਪ੍ਰੋਗਰਾਮ ਕਰਨ ਦਾ। ਸਭ ਕੋਈ ਆਈ ਵਾਰੀ ਹੈ। ਪਿਛਲੇ ਹਫਤੇ ਮੈਂ ਗੱਲ ਕਰਨੀ ਸੀ, ਹੋ ਨਹੀਂ ਸਕੀ। ਪਰ ਸਾਡੀ ਕਮਿਊਨਿਟੀ ਦੇ ਬਾਰੇ ਤੁਸੀਂ 24 ਘੰਟੇ 7 ਦਿਨ ਪੂਰੇ 50 52 ਹਫ਼ਤੇ ਜਿੰਨੇ ਆ, 12 ਮਹੀਨੇ ਕਹਿੰਦੇ ਹੁੰਦੇ, ਪੂਰਾ ਸਾਲ, ਜਦੋਂ ਮਰਜ਼ੀ ਜਿਹੜੀ ਮਰਜ਼ੀ ਰੁੱਤ ਵਿੱਚ ਜਿਹੜੀ ਮਰਜ਼ੀ ਬੱਤਰ ਹੋਵੇ, ਗੁਰਬਾਣੀ ਦੀ ਗੱਲ ਕਰਕੇ ਦੇਖ ਲਿਓ, 100% ਢੁਕ ਜਾਂਦੀ ਹੈ। ਅਸੀਂ ਕਦੇ ਜਿੱਦਾਂ ਸਹੁੰ ਖਾਧੀ ਹੁੰਦੀ ਹੈ ਵੀ ਜੋ ਮਰਜ਼ੀ ਹੋ ਜਾਏ, ਗੁਰੂ ਸਾਹਿਬ ਨੂੰ ਝੂਠਾ ਨਹੀਂ ਪੈਣ ਦਿੰਦੇ ਅਸੀਂ। ਦੁਨੀਆ ਦੇ ਮਨੋਵਿਗਿਆਨਕਾਂ ਦੀ ਪਿੱਠ ਨਹੀਂ ਲੱਗਣ ਦਿੰਦੇ ਅਸੀਂ। ਅਸੀਂ ਸਾਬਤ ਕਰਕੇ ਹਟਾਂਗੇ ਵੀ ਅਸੀਂ ਉਹ ਹੁੰਦੇ ਹਾਂ। ਅਸੀਂ ਕਦੇ ਨਹੀਂ ਸੋਚਦੇ, ਦੂਜਿਆਂ ਦੇ ਮਰਨ ਤੇ ਖੁਸ਼ੀਆਂ ਮਨਾਉਂਦੇ ਆ, ਲੱਡੂ ਵੰਡਦੇ ਆ। ਇੰਦਰਾ ਗਾਂਧੀ ਦੇ 31 ਅਕਤੂਬਰ ਨੂੰ ਅਜੇ ਵੀ ਸਾਨੂੰ, ਮਤਲਬ 31 ਅਕਤੂਬਰ ਨੂੰ ਉਹਦੇ 1984 ਨੂੰ ਉਹਦੇ ਕਤਲ ਹੋਣ ਤੋਂ ਬਾਅਦ ਕੋਈ ਮਠਿਆਈਆਂ ਵੰਡ ਦਿੰਦਾ ਇੱਕ ਦਿਨ ਤੇ ਸਮਝ ਪੈਂਦੀ ਸੀ, ਕਿਉਂਕਿ ਪਤਾ ਨਹੀਂ ਸੀ ਵੀ ਪਹਿਲੀ 2 ਨਵੰਬਰ ਨੂੰ ਕੀ ਹੋਣਾ। ਹੁਣ ਤਾਂ ਸਾਨੂੰ 40 ਸਾਲ ਬੀਤ ਗਏ, 42 ਸਾਲ ਹੋ ਗਏ, ਹੁਣ ਤਾਂ ਸਾਨੂੰ ਪਤਾ ਲੱਗ ਗਿਆ ਆ ਵੀ ਕੱਲ੍ਹ ਨੂੰ ਰੋਣਾ ਆ ਅਸੀਂ, ਫਿਰ ਵੀ ਅਸੀਂ ਖੁਸ਼ੀਆਂ ਉੱਦਾਂ ਦੀਆਂ ਪੋਸਟਾਂ ਪਾਉਣੋਂ, ਖੁਸ਼ੀ ਮਨਾਉਣ ਦੀਆਂ ਹਟਦੇ। ਆਪਣੀ ਵਾਰੀ ਫਿਰ ਸਾਨੂੰ ਲੱਗਦਾ ਵੀ ਇਹ ਤਾਂ ਧਰਤੀ ਨਿੱਘਰ ਗਈ, ਜਿੱਦਾਂ ਪੈਰਾਂ ਥੱਲਿਓਂ ਸਾਡੇ ਤਾਂ ਭੁਚਾਲ ਹੀ ਆ ਗਿਆ ਕਿਤੇ, ਸਾਡਾ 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 ਜੀ ਮਰ ਗਿਆ। ਫਿਰ ਚੇਤਾ ਆਉਂਦਾ ਸਾਨੂੰ। ਦੂਜਿਆਂ ਦੀ ਵਾਰੀ ਅਸੀਂ ਕਹਿੰਦੇ ਹਾਂ ਵੀ ਵਾਹ ਖੁਸ਼ਖਬਰੀ ਹੋਈ ਹੈ ਜੀ, ਵਧਾਈਆਂ ਹੋਣ ਜੀ, ਹੈਂ ਗਿਫਟ ਮਿਲ ਗਿਆ ਜੀ, ਆਹ ਤਾਂ ਕੌਮ ਦੀ ਬੱਲੇ ਬੱਲੇ ਹੋ ਗਈ ਜੀ, ਪੱਗ ਰੱਖ ਲਈ, ਯੋਧੇ ਆ ਜੀ ਸਾਡੀ ਕੌਮ ਦੇ, ਸੋਨੇ ਨਾਲ ਤੋਲਾਂਗੇ ਇਹਨਾਂ ਨੂੰ ਅਸੀਂ। ਆਪਣੀ ਵਾਰੀ ਅਸੀਂ ਭੁੱਲ ਜਾਂਦੇ ਹਾਂ ਕਿ ਗੁਰੂ ਸਾਹਿਬ ਨੇ ਗੁਰਬਾਣੀ ਦੇ ਨਿਯਮਾਂ ਦੀ ਗੱਲ ਕੀਤੀ ਆ। ਜੋ ਆਇਆ ਸੋ ਚਲਸੀ, ਸਭ ਕੋਈ ਆਈ ਵਾਰੀ ਹੈ। ਖਿਆਲ ਰੱਖਿਓ, ਦਰਦ ਸਹਿਣ ਦੀ ਹਿੰਮਤ ਚਾਹੀਦੀ ਹੈ। ਨਿਯਮ ਆ ਇਹ, ਜੋ ਉਪਜਿਓ ਸੋ ਬਿਨਸ ਹੈ। ਇੱਕ ਹੋਰ ਵੀ ਪੰਕਤੀ ਆ, ਪਾੜੋਸੀ ਕੇ ਜੋ ਹੂਆ ਤੂੰ ਆਪਣੇ ਵੀ ਜਾਨ। ਹਿੰਮਤ ਹੈਗੀ ਆ ਜਿੱਦਣ ਤੇਰੇ ਹੋਇਆ ਚੀਕਾਂ ਨਾ ਮਾਰੀਂ, ਕੀਰਨੇ ਨਾ ਪਾਈਂ, ਫੇ ਪਿੱਟ ਸਿਆਪਾ ਨਾ ਪਾਈਂ। ਦੂਜੇ ਦੀ ਵਾਰੀ ਤਾਂ ਦੰਦ ਲਾਉਂਦੇ ਫਿਰਦੇ ਹਾਂ ਅਸੀਂ। ਅਸੀਂ ਅਲਟੀਮੇਟਮ ਦਿੰਨੇ ਆ, ਆਹ ਦੇਖ ਲਓ ਇੱਕ ਗਿਆ, ਹੁਣ ਦੂਜੇ ਦੀ ਵਾਰੀ ਆ। ਸ਼ਾਇਦ ਜਹਾਂਗੀਰ ਇੱਦਾਂ ਕਹਿੰਦਾ ਹੋਵੇ, ਸ਼ਾਇਦ ਔਰੰਗਜ਼ੇਬ ਇਹੀ ਸੁਨੇਹਾ ਦਿੰਦਾ ਹੋਵੇ ਤਾਂ ਵੀ ਖਤਮ ਕਰ ਦੂੰ ਮੈਂ ਤਾਂ, ਜੜ੍ਹ ਤੋਂ ਮੁਕਾ ਦੂੰ।
ਹੁੰਦਾ ਨਹੀਂ ਇੱਦਾਂ, ਦੁੱਖ ਵੀ ਉਨਾ ਜ਼ਿਆਦਾ ਹੁੰਦਾ। ਫਿਰ ਸ਼ਰਮ ਦੇ ਮਾਰੇ ਮੂੰਹ ਨਹੀਂ ਚੱਕਿਆ ਜਾਂਦਾ ਸਾਤੋਂ। ਫਿਰ ਮਰਨੇ ਵਾਲੇ, ਫਿਰ ਅਸੀਂ ਪਿੱਠ ਫਿਰ ਮਿਹਣੇ ਦਿੰਦੇ, ਹਾਏ ਓ ਰੱਬਾ ਸਾਨੂੰ ਨਾ ਕਹੋ, ਹੈਂ ਹੁਣ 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 ਨਾ ਕਹੋ ਸਾਨੂੰ। ਪਰ ਮੈਂ ਕਹਿੰਦਾ ਕਹਿਣਾ ਚਾਹੀਦਾ, ਯਾਦ ਕਰਾਉਣਾ ਚਾਹੀਦਾ। ਔਕਾਤ ਦੇ ਵਿੱਚ ਰਹੋ, ਔਕਾਤ ਦੇ ਵਿੱਚ ਰਹੋ। ਇਹ ਗਾਜ ਆ ਪਤਾ ਨਹੀਂ ਕਦੋਂ ਡਿੱਗਦੀ ਆ। ਜਿੱਥੇ ਗੁਰੂ ਸਾਹਿਬ ਕਹਿੰਦੇ ਨਾ ਵੀ ਜਲ ਤੇ ਥਲ ਕਰ, ਥਲ ਤੇ ਕੂਆਂ, ਕੂਪ ਤੇ ਮੇਰ ਕਰਾਵੈ, ਕਿ ਧਰਤੀ ਤੇ ਆਕਾਸ਼ ਚੜਾਵੈ, ਚੜੇ ਆਕਾਸ਼ ਗਿਰਾਵੈ, ਛਿਨ ਪਲ ਲੱਗਦਾ ਆ। ਇਸ ਕਰਕੇ ਜਿਹੜਾ ਵੀ ਕੰਮ ਕਰਨਾ ਉਹ ਖਿਆਲ ਰੱਖਿਓ, ਸਭ ਕੋਈ ਆਈ ਵਾਰੀ ਹੈ। ਸਭ ਇੱਥੇ ਅਗਲੀ ਪੀੜ੍ਹੀ ਦਾ ਭਵਿੱਖ ਬਣਾਉਣ ਦੇ ਲਈ ਆਏ ਆ। ਸਵਰਗ ਵਰਗੇ ਮੁਲਕ ਆ, ਜੇ ਇੱਥੇ ਵੀ ਡਰੱਗ ਸਤਵੰਤ Singh ਦੇ ਟੱਬਰ ਦੇ ਉੱਤੇ ਇੰਡੀਆ ਦੇ ਅਰਬਾਂ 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 ਰੁਪਈਆਂ ਦੇ ਡਰੱਗ ਦੇ ਧੰਦੇ ਦਾ ਦੋਸ਼ ਆ, ਅਰਬਾਂ ਦਾ। ਅਸੀਂ ਪੰਜਾਬ 'ਚ ਕਹਿੰਦੇ ਹਾਂ ਸਰਕਾਰ ਨਸ਼ਾ ਫੈਲਾਉਂਦੀ ਹੈ, ਨਹੀਂ, ਕਾਹਲ ਆ ਸਾਡੀ, ਹਰ ਇੱਕ ਨੂੰ ਕਾਹਲ ਪਈ ਹੋਆ। ਚਾਹੀਦਾ ਨਹੀਂ ਸੀ, ਕਦੇ ਸੋਚ ਕੇ ਦੇਖਿਓ, ਉਹ ਨੇਮ ਸਪਰੈਸ਼ਨ ਮਿਲਿਆ ਆ। ਇੰਡੀਆ ਦੀ ਅਖਬਾਰਾਂ ਦੇ ਵਿੱਚ ਸਾਰੀ ਖਬਰ ਆ ਗਈ, ਕੈਨੇਡਾ ਅਮਰੀਕਾ ਦੇ ਵਿੱਚ ਆ ਗਈ, ਠੀਕ ਹੈ, ਪਰ New Zealand ਦੇ ਵਿੱਚ ਨੇਮ ਸਪਰੈਸ਼ਨ ਮਿਲਿਆ ਆ। ਚਾਹੀਦਾ ਨਹੀਂ ਸੀ ਜਦੋਂ ਕਮਿਊਨਿਟੀ ਦੇ ਨਾਂ ਤੇ ਨੇਮ ਸਪਰੈਸ਼ਨ ਇੱਕ ਖਾਸ ਕਮਿਊਨਿਟੀ ਦੇ ਬੰਦੇ ਨੂੰ ਮਿਲਿਆ ਤਾਂ New Zealand ਦੇ ਜਿੰਨੇ ਲੀਡਰ ਆ, ਜਿੰਨੇ ਗੁਰਦੁਆਰੇ ਆ, ਇਕੱਠੇ ਹੋ ਕੇ ਸਰਕਾਰ ਦੇ ਗਲ ਪੈ ਜਾਂਦੇ, ਸੜਕਾਂ ਤੇ ਉਤਰੇ ਆਉਂਦੇ ਇਹ ਵੀ ਖਬਰਦਾਰ, ਸਾਡਾ ਧਰਮ ਸਿੱਖ ਧਰਮ, ਜਿਹੜੇ Singh ਨਾਂ ਵਾਲੇ ਬੰਦੇ ਆ ਉਹ ਜਿਸ ਧਰਮ ਨੂੰ ਫੋਲੋ ਕਰਦੇ ਆ ਉਹ ਧਰਮ ਨਸ਼ੇ ਦੀ ਮਨਾਹੀ ਕਰਦਾ, ਸਾਡੇ ਧਰਮ ਦਾ ਬੰਦਾ ਨਹੀਂ ਹੋ ਸਕਦਾ, ਉਹ ਸਿੱਖ ਨਹੀਂ ਹੋ ਸਕਦਾ, ਅਸੀਂ ਉਹਨੂੰ ਗੁਰੂ ਦਾ ਸਿੱਖ ਨਹੀਂ ਮੰਨਦੇ ਜਿਹੜਾ ਦੂਜਿਆਂ ਦੀ ਜਾਨ ਲੈਣ ਦੀ ਗੱਲ ਕਰਦਾ। ਜੇ ਕਿਸੇ ਨੇ ਕੀਤਾ, ਹੋ ਸਕਦਾ ਬਹੁ ਰੂਪੀਆ ਹੋਵੇ, ਜੇ ਕਿਸੇ ਨੇ ਕੀਤਾ ਆ, ਜੇ ਉਹ ਵਾਕਿਆ ਹੀ ਸਿੱਖ ਆ, ਉਹਦਾ ਨਾਂ ਨਸ਼ਰ ਕਰੋ ਤਾਂ ਕਿ ਦੁਨੀਆ ਨੂੰ ਪਤਾ ਲੱਗੇ, ਅਸੀਂ ਕਹਿ ਸਕੀਏ ਅਸੀਂ ਇੱਦਾਂ ਦੇ ਨਹੀਂ ਹੈਗੇ, ਸਾਡੇ ਵਿੱਚੋਂ ਇੱਕ ਗਲਿਆ ਹੋਇਆ ਸੇਬ ਨਿਕਲਿਆ, ਇੱਕ ਆਂਡਾ ਗਲ ਗਿਆ। ਇਹਦੇ ਨਾਲ ਇਹ ਨਹੀਂ ਸਾਰੇ ਪੱਗਾਂ ਵਾਲਿਆਂ ਨੂੰ ਸ਼ੱਕ ਦੀ ਨਿਗਾਹ ਨਾਲ ਦੇਖੋ ਕਿ ਸਾਰੇ ਗੁਰਦੁਆਰਿਆਂ ਨੂੰ ਜਾ ਕੇ ਕੋਰਟ ਦੇ ਜੱਜ ਦੇ ਗਲ ਨਹੀਂ ਸੀ ਪੈਣਾ ਚਾਹੀਦਾ, ਹਾਈ ਕੋਰਟ ਦੇ ਬਾਹਰ ਨਹੀਂ ਸੀ ਖੜੇ ਹੋਣਾ ਚਾਹੀਦਾ 25 ਗੁਰਦੁਆਰਿਆਂ ਦੀਆਂ ਕਮੇਟੀਆਂ ਨੂੰ, ਵੀ ਜਿਹੜੇ ਬੰਦੇ ਨੇ ਕੁਆਂਟਲਾਂ ਦੇ ਵਿੱਚ ਡਰੱਗ ਲਿਆਂਦਾ ਔਰ ਕਿਸੇ ਦੀ ਜਾਨ ਲੈ ਲਈ, ਇੱਕ ਬੀਅਰ ਦੀ can ਪੀਣ ਨਾਲ ਇੱਕ ਬੰਦੇ ਦੀ ਜਾਨ ਗਈ ਆ, ਹਜ਼ਾਰਾਂ ਦੀ ਗਿਣਤੀ 'ਚ ਕੈਨਾਂ ਸੀਆਂ, ਕਿੰਨੀਆਂ ਜਾਨਾਂ ਜਾਣੀਆਂ ਸੀ। ਸਾਡਾ ਧਰਮ ਤਾਂ ਨਸ਼ੇ ਦੀ, ਅਸੀਂ ਤਾਂ ਸਰਕਾਰ ਨਾਲ ਲੜਦੇ ਹਾਂ ਪੰਜਾਬ ਦੇ ਵਿੱਚ, ਸਾਡਾ ਤਾਂ ਅੰਮ੍ਰਿਤਪਾਲ ਸਾਰਿਆਂ ਦੇ ਨਸ਼ੇ ਛੁਡਾਉਂਦਾ ਆ। ਜਿਸ ਬੰਦੇ ਨੇ ਕੀਤਾ ਉਹਦਾ ਨਾਂ ਨਸ਼ਰ ਕਰੋ, ਅਸੀਂ ਵਿਰੋਧ ਕਰਦੇ ਹਾਂ ਇਹਦਾ।
ਜੇ ਉਹ ਨਾ ਕਰਦੇ ਤੇ ਆਪ ਕਹਿੰਦੇ ਦੇਖੋ ਭਾਈ ਕਾਨੂੰਨ ਨੇ ਮਨਾ ਕਰ ਦਿੱਤਾ, ਅਸੀਂ ਨਾਂ ਨਹੀਂ ਲੈ ਸਕਦੇ, ਅਸੀਂ ਪੱਗਾਂ ਵਾਲੇ ਬੰਦੇ ਸਾਰੀ ਦੁਨੀਆ ਨੂੰ ਦੱਸਣਾ ਚਾਹੁੰਦੇ ਹਾਂ, ਸਾਡੇ ਇੱਕ ਪੱਗ ਵਾਲਾ ਭਰਾ ਆ, ਸਾਡਾ ਭਰਾ ਆ, ਸਾਡੇ ਪਰਿਵਾਰ ਦਾ ਬੱਚਾ ਜਿਹਨੇ ਕੰਮ ਕਰ ਦਿੱਤਾ, ਅਸੀਂ ਜ਼ਿੰਮੇਵਾਰੀ ਲੈਂਦੇ, ਅਸੀਂ ਦੱਸਦੇ ਦੁਨੀਆ ਨੂੰ, ਸਾਡਾ ਧਰਮ ਨਹੀਂ ਇੱਦਾਂ ਦਾ, ਸਾਡਾ ਕਲਚਰ ਨਹੀਂ ਇੱਦਾਂ ਦਾ, ਅਸੀਂ ਸਿੱਖ ਲੋਕ ਇੱਦਾਂ ਦੇ ਨਹੀਂ ਹੈਗੇ, ਪਰ ਇੱਕ ਨੇ ਖੇਹ ਉਡਾ ਦਿੱਤੀ, ਕੀ ਕਰੀਏ, ਇਹਦੇ 'ਚ ਸਾਡਾ ਕੋਈ ਕਸੂਰ ਨਹੀਂ। ਸਾਨੂੰ ਫਿਕਰ ਨਹੀਂ ਹੈਗਾ ਸਾਡੇ ਬੱਚਿਆਂ ਦਾ ਕੀ ਬਣੂਗਾ। ਜੇ ਭਲਕੇ ਨੂੰ ਸਾਡੀ ਪੀੜ੍ਹੀ ਦੇ ਵਿੱਚੋਂ, ਸਾਡੇ ਆਉਣ ਵਾਲੀ ਪੀੜ੍ਹੀ ਚੋਂ ਕੋਈ ਬੱਚਾ ਅੱਗੇ ਖੜ੍ਹਨੇ ਜੋਗਾ ਹੋਇਆ, ਕਰਨੇ ਜੋਗਾ ਹੋਇਆ, ਕੀ ਕਰੂਗਾ ਉਹ? ਬੱਬੂ ਮਾਨ ਉੱਦਣ ਕਹਿਣ ਲੱਗਾ ਸੀ ਵੀ ਪੁਰਾਣੇ ਟਾਈਮਾਂ ਦੇ ਵਿੱਚ ਕੁਸ਼ਤੀਆਂ ਹੁੰਦੀਆਂ ਸੀ ਇੱਦਾਂ, ਹੁਣ ਬੱਚੇ, ਕਹਿੰਦਾ ਸਭ ਤੋਂ ਵੱਡਾ ਖਤਰਾ ਅੱਜ ਕੱਲ੍ਹ ਕਹਿੰਦਾ ਆਉਣ ਵਾਲੀ ਪੀੜ੍ਹੀ ਨੂੰ ਇੰਟਰਨੈਟ ਦਾ ਆ, ਕੰਪਿਊਟਰ 'ਤੇ ਗੇਮਾਂ ਖੇਡਦੇ, ਲੱਖ ਦੀ ਲਾਹਨਤ ਤੇਰੇ ਪਾਟੜਿਆ, ਪਾਟੜਾ ਹੀ ਰਹੂੰਗਾ ਤੂੰ। ਜਿਹੜਾ ਕੰਮ ਤੂੰ ਕਰਦਾ ਤੈਨੂੰ ਲੱਗਦਾ ਆ ਜਿਹੜੇ ਆਲੇ ਦੁਆਲੇ ਜਿਨ੍ਹਾਂ ਦੇ ਕੋਲ ਆ ਕੇ ਟੁੱਕੜ ਖਾ ਕੇ ਗਿਆ ਤੂੰ, ਤੈਨੂੰ ਲੱਗਦਾ ਆ ਉਹ ਕੌਮ ਦਾ ਭਵਿੱਖ ਸਵਾਰ ਰਹੇ ਆ? ਉਹ ਕਬੱਡੀ ਨੇ ਸਵਾਰਨਾ ਕੌਮ ਦਾ ਭਵਿੱਖ? ਕਿੰਨਾ ਡਰੱਗ ਆ ਕਬੱਡੀ ਦੇ ਵਿੱਚ, ਕਿੰਨਾ ਪੈਸੇ ਦੀ ਸਮਗਲਿੰਗ ਆ ਉਹਦੇ ਵਿੱਚ। ਕਿਉਂ ਸਾਨੂੰ ਲੱਗਦਾ ਸੋਸ਼ਲ ਮੀਡੀਆ ਖਤਰਾ ਆਉਣ ਵਾਲੀ ਪੀੜ੍ਹੀ ਦੇ ਲਈ ਜ਼ਰੂਰਤ ਨਹੀਂ ਹੈਗੀ? ਅੱਜ ਤੋਂ 50 ਸਾਲ ਪਹਿਲਾਂ ਜਦੋਂ ਪਹਿਲਾਂ ਫੋਨ ਆਏ ਆ, ਉਦੋਂ ਪਹਿਲੀ ਪੀੜ੍ਹੀ ਕਹਿੰਦੀ ਨਹੀਂ ਸੀ ਇਹ ਖਤਰਾ ਆ। ਜਦੋਂ ਪਹਿਲਾਂ ਸ਼ੁਰੂ ਦੇ ਵਿੱਚ ਲਾਈਟ ਆਈ ਆ, ਪਹਿਲੀ ਪੀੜ੍ਹੀ ਕਹਿੰਦੀ ਨਹੀਂ ਸੀ ਖਤਰਾ ਆ। ਜਦੋਂ 13ਵੀਂ ਸਦੀ 'ਚ ਪਹਿਲੀ ਵਾਰ ਜਰਮਨ ਦੇ ਵਿੱਚ ਪ੍ਰਿੰਟਿੰਗ ਪ੍ਰੈਸ ਲੱਗੀ ਆ, ਕਿ ਮਿਡਲ ਈਸਟ ਦੇ ਵਿੱਚ ਮੁਸਲਮਾਨ ਧਰਮ ਦੇ ਮੁਖੀਆਂ ਨੇ ਇਹ ਆਦੇਸ਼ ਨਹੀਂ ਸੀ ਦਿੱਤਾ ਵੀ ਇਹ ਮਲੇਸ਼ਾਂ ਦਾ ਦੁਸ਼ਟਾਂ ਦਾ ਕੰਮ ਆ, ਇਹਨਾਂ ਨਾਲ ਕੋਈ ਪ੍ਰੈਸ ਨਾਲ ਕੋਈ ਰਾਬਤਾ ਨਾ ਰੱਖਿਓ? ਕੀ 250-300 ਸਾਲ ਪਛੜੇ ਨਹੀਂ ਹੋ? ਤੇ ਅੱਜ ਤੁਸੀਂ ਇੰਟਰਨੈਟ ਨੂੰ ਕਹਿ ਰਹੇ ਆ, ਕੀ ਗੱਲ? ਬੱਚਿਆਂ ਦੇ ਭਵਿੱਖ ਦੀ ਗੱਲ ਆ ਤਾਂ ਸੋਚ ਸਮਝ ਕੇ ਹਰ ਇੱਕ ਬੰਦੇ ਲਈ, ਖਾਸ ਕਰਕੇ New Zealand ਦੇ ਵਿੱਚ ਜਿਹੜਾ ਚੀਕ ਚਿਹਾੜਾ ਪੈ ਰਿਹਾ, ਦੋਹਾਂ ਧਿਰਾਂ ਨੂੰ ਬੇਨਤੀ ਆ ਕੋਈ ਸਾਂਝਾ ਬੰਦਾ ਲੱਭੋ, ਬਿਠਾਲੋ, ਪਛਤਾਉਂਗੇ ਤੁਸੀਂ। ਆਪਣੀ ਈਗੋ ਨੂੰ ਸਵਾਲੋ ਕਰਨਾ ਪੈਂਦਾ ਆ, ਸੌਖਾ ਨਹੀਂ ਹੈ। ਹੰਕਾਰ ਨੂੰ ਨਿਗਲਣਾ ਪੈਂਦਾ ਪਾਣੀ ਦਾ ਘੁੱਟ ਭਰ ਕੇ। ਕਦੇ ਸੋਚਿਆ ਛੇਵੇਂ ਪਾਤਸ਼ਾਹ ਨੇ ਜਹਾਂਗੀਰ ਨਾਲ ਗੱਲ ਕਰਨ ਵੇਲੇ ਕਿੱਦਾਂ ਹੰਕਾਰ ਦਾ ਘੁੱਟ ਪੀਤਾ ਹੋਊਗਾ? ਉਹਨਾਂ ਨਾਲੋਂ ਜ਼ਿਆਦਾ ਅਣਖ ਆ ਸਾਡੇ ਅੰਦਰ। ਖਿਮਾ ਕਰਨੀ ਪੈਂਦੀ ਆ, ਮੁਕਾਬਲੇ ਚੋਂ ਬਾਹਰ ਨਿਕਲਣਾ ਪੈਂਦਾ ਆ। ਦੋ ਰਾਹ ਹੁੰਦੇ ਤੁਹਾਡੇ ਕੋਲ, ਜਾਂ ਆਪਣੇ ਆਪ ਨੂੰ ਅੱਗੇ ਵਧਾਉਣ ਦੇ ਲਈ, ਅੱਗੇ ਵਧਦੇ ਜਾਣ ਦੇ ਲਈ ਉਪਰਾਲੇ ਕਰਦੇ ਜਾਓ, ਜਾਂ ਦੂਜਿਆਂ ਨੂੰ ਡੇਗਣ ਦੇ ਲਈ, ਉਹਨਾਂ ਨੂੰ ਰੋਕਣ ਦੇ ਲਈ ਉਪਰਾਲੇ ਕਰਦੇ ਜਾਓ।
ਹੁਣ ਉਹ ਜਿਹੜੀ ਉੱਥੇ ਟਿਪੂਕੀ 'ਚ ਗੋਲੀ ਚੱਲੀ ਆ, ਉਹ ਇਹ ਜ਼ਰੂਰੀ ਨਹੀਂ ਹੈ ਇੱਕ ਘਰ ਤੱਕ, ਪਤਾ ਨਹੀਂ ਹੈ, ਕਈ ਤਰ੍ਹਾਂ ਦੇ ਓਪੀਨੀਅਨ ਹੈ। ਕਈ ਬੰਦੇ ਕਹਿੰਦੇ ਵੀ ਨਹੀਂ ਜੀ ਇਹ ਪਬਲਿਸਿਟੀ ਸਟੰਟ ਆ, ਕੋਈ ਬੰਦਾ ਕਹਿੰਦਾ ਨਹੀਂ ਡਰਾਮਾ, ਕੋਈ ਕਹਿੰਦਾ ਸ਼ਾਇਦ ਇੱਥੋਂ ਹੀ ਹੋਵੇ, ਕੋਈ ਕਹਿੰਦਾ ਵੀ ਸ਼ਾਇਦ ਆਪਣੇ ਆਪ ਕੋਈ ਕਰਾਇਆ, ਕੁਛ ਵੀ ਹੋ ਸਕਦਾ। ਇਹ ਜਦੋਂ ਇਨਵੈਸਟੀਗੇਸ਼ਨ ਹੋਣੀ ਆ ਸਾਰਾ ਕੁਝ ਸਾਹਮਣੇ ਆ ਜਾਊਗਾ, ਠੀਕ ਹੈ। ਇਹ ਸਾਡਾ ਤੁਹਾਡਾ ਕੰਮ ਨਹੀਂ ਹੈ ਉਹਦੇ ਬਾਰੇ ਸੋਚਣਾ, ਆਪਾਂ ਤਾਂ ਸਿਰਫ ਜਨਰਲੀ ਇਸ ਗੱਲ ਦਾ ਫਿਕਰ ਕਰਦੇ ਹਾਂ। ਵੈਸੇ ਵੀ ਇਹ ਜ਼ਰੂਰੀ ਨਹੀਂ ਹੈ ਵੀ ਇਹ ਨੁਕਸਾਨ ਵੀ ਇਸੇ ਕਰਕੇ ਹੋਣਾ, ਹੋਰ ਕਿਸੇ ਕਾਰਨ ਕਰਕੇ ਵੀ ਹੋ ਸਕਦਾ ਹੈ, ਪਰ ਆਪਣੇ ਨੂੰ ਐਫਰਟ ਤਾਂ ਅਸੀਂ, ਕੋਸ਼ਿਸ਼ ਤਾਂ, ਉਪਰਾਲਾ ਤਾਂ ਉਹ ਕਰੀਏ। ਨਿਰਾ ਪੈਸੇ ਦੀ ਦੌੜ ਵਿੱਚ, ਦੂਜਿਆਂ ਨੂੰ ਪਛਾੜਨ ਦੀ ਦੌੜ ਦੇ ਵਿੱਚ, ਦੂਜਿਆਂ ਨੂੰ ਪਿੱਛੇ ਛੱਡ ਕੇ ਆਪ ਅੱਗੇ ਲੰਘ ਜਾਣ ਦੀ ਦੌੜ ਦੇ ਵਿੱਚ ਕਿਤੇ ਆਪਣਾ ਆਉਣ ਵਾਲੀ ਪੀੜ੍ਹੀ ਦਾ ਨੁਕਸਾਨ ਨਾ ਕਰਾਈਏ। ਗੁਰੂ ਸਾਹਿਬ ਦੀ ਤਾਂ ਫਿਕਰ ਛੱਡੋ। ਜਦੋਂ ਆਪਾਂ ਉਹ ਨਿਯਮ ਦੀ ਗੱਲ ਕਰਦੇ ਨਾ ਵੀ ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ ਹੈ, ਵਾਰੀ ਆਉਂਦੀ ਆ ਤੇ ਪਤਾ ਨਹੀਂ ਲੱਗਦਾ। ਦੂਜੇ ਦੀ ਵਾਰੀ, ਦੂਜੇ ਦੀ ਵਾਰੀ ਜਾਣੀ। ਹੁਣ ਆਪਾਂ ਉੱਦਣ ਗੱਲ ਕਰਦੇ ਸੀ, ਰਣਜੋਤ Singh ਦੀ ਗੱਲ ਕਰਦੇ ਸੀ, ਹੈ ਨਾ। ਇੱਕ ਉਹ ਇੱਥੇ ਉੱਤਮ ਚੰਦ ਸੀ ਇਹਨਾਂ ਦਾ ਟਾਕਾ ਨਿੰਨੀ ਵਾਲਿਆਂ ਦਾ, ਉਹਨੇ ਦੂਜੇ ਦਿਨ ਪੋਸਟ ਪਾਈ ਸੀ ਮੇਰੇ ਅਟੈਕ ਤੋਂ ਬਾਅਦ, ਰਾਤ ਨੂੰ 11 ਵਜੇ, ਰਾਤ ਨੂੰ 11 ਵਜੇ ਜਾਣੀ 11:30 12 ਵਜੇ WhatsApp ਦੇ ਉੱਤੇ ਮੈਸੇਜ ਚੱਲਦੇ ਸੀ ਵੀ ਖੁਸ਼ਖਬਰੀ ਹੋਣੇ ਵਾਲੀ ਆ। ਹਾਏ ਖੁਸ਼ਖਬਰੀ ਆਉਂਦੀ ਨਾ, ਫਿਰ ਖੁਸ਼ਖਬਰੀ ਖੁਸ਼ਖਬਰੀ ਕਹੋਗੇ ਫਿਰ ਜਦੋਂ ਪਤਾ ਲੱਗਦਾ। ਇਹ ਕਹਿੰਦੇ ਹਸਪੀਟਲ ਲੈ ਕੇ ਗਏ ਆ, ਜਵਾਬ ਦੇ ਦਿੱਤਾ ਉਹਨੇ, ਕਹਿੰਦੇ ਕੈਂਸਰ ਆ ਬਹੁਤ ਵੱਧ ਗਿਆ। ਫਿਰ ਕੀ ਕਹਾਂਗੇ, ਖੁਸ਼ਖਬਰੀ ਆ ਗਈ। ਪਰ ਨਹੀਂ, ਆਪਣੇ ਹੀ ਨਹੀਂ ਨਾ, ਦੂਜੇ ਦੇ ਖੁਸ਼ਖਬਰੀ ਆਉਂਦੀ ਹੈ। ਦੂਜੇ ਨੂੰ ਜਾ ਕੇ ਕਹਿੰਦਾ ਬੰਦਾ ਕਿ ਹੁਣ ਤਾਂ ਸੰਭਾਲ ਦਿਓ ਸਾਨੂੰ, ਹੁਣ ਤਾਂ ਮਰ ਗਿਆ, ਹੁਣ ਡਰ ਨਹੀਂ ਲੱਗਦਾ ਤੁਹਾਨੂੰ ਬਾਕੀਆਂ ਨੂੰ ਵੀ ਇੱਕ ਵੱਢ ਹੋ ਗਿਆ ਬਾਕੀ ਵੀ ਵੱਢ ਹੋ ਜਾਊਗੇ, ਛੱਡ ਦਿਓ ਸਾਡੇ ਲਈ। ਉਹ ਆਪਣੇ ਹੁੰਦੀ ਆ। ਕੱਲ੍ਹ ਪਰਸੋਂ ਇੱਕ ਵੀਰ ਨਾਲ ਗੱਲ ਹੋਈ, ਕਹਿੰਦੇ ਨਹੀਂ ਨਹੀਂ, ਕਹਿੰਦੇ ਉਹ ਤਾਂ ਬਹੁਤ ਦੁਖੀ ਫਲਾਨੇ ਦਾ, ਫਲਾਨਾ ਬੰਦਾ ਬਹੁਤ ਰੋਇਆ ਜੀ। ਮੈਂ ਕਿਹਾ ਰੋਇਆ, ਬਾਂਦਰ ਮਿਲਿਆ ਸੀ ਉਹਨਾਂ ਨੂੰ, ਅਗਲਾ ਰੋਂਦਾ ਹੀ ਆ। ਫਿਰ ਇੱਕ ਵਾਰੀ ਰਣਜੋਤ Singh ਗੱਲ ਕਰੇ ਉੱਥੇ ਇੱਕ ਬੰਦੇ ਦੀ, ਪਿੰਡ ਦੇ ਕਿਸੇ ਨੇੜੇ ਦੇ ਬੰਦੇ ਦੀ, ਕਹਿੰਦੇ ਵੀ ਉਹ ਸਾਨੂੰ ਬੜੀ ਮੌਜ ਆ ਜਦੋਂ ਕਹਿੰਦਾ ਵੋਟਾਂ ਹੁੰਦੀਆਂ ਨਾ, ਜਦੋਂ ਇਲੈਕਸ਼ਨ ਕੋਈ ਕੰਮ ਹੁੰਦਾ, ਜਿਹੜਾ ਫਿਰ ਬੰਦਾ ਇੱਦਾਂ ਅਸੀਂ ਕਹਿੰਦਾ ਵੋਟਾਂ ਦੇ ਨੇੜੇ ਜਾ ਕੇ ਅਸੀਂ ਦੇਖਦੇ ਵੀ ਪਿੰਡ ਦੇ ਵਿੱਚ ਕਿਹੜਾ ਧੜਾ ਜਿਹੜਾ ਜਿਤਾਉਣਾ ਹੈ ਅਸੀਂ। ਫਿਰ ਉਹ ਬੰਦਾ ਆਇਆ, ਕਹਿੰਦੇ ਉਹਨੂੰ ਪੰਪ ਦੇ ਕੇ ਤੋਰ ਦਈਦਾ, ਇੱਕ ਅੱਧਾ ਮੁੱਦਾ ਦੇ ਦਈਦਾ, ਸਾਰੇ ਪਿੰਡ 'ਚ ਫਿਰ ਰੌਲਾ ਪਵਾ ਦਿੰਦਾ, ਪੂਛ ਨੂੰ ਅੱਗ ਲਵਾ ਲੈਂਦਾ। ਜਿਨ੍ਹਾਂ ਨੂੰ ਇੱਦਾਂ ਦਾ ਬਾਂਦਰ ਮਿਲ ਜਾਏ, ਅਗਲੇ ਨੂੰ ਤਕਲੀਫ ਹੋਣੀ ਹੈ ਵੀ ਕਿੱਥੋਂ ਮਿਲਣੇ, ਆਪ ਥੋੜ੍ਹੀ ਕਰਨਾ, ਆਪ ਤਾਂ ਹਿੰਮਤ ਨਹੀਂ ਕਰਨੇ ਦੀ, ਦੂਜੇ ਦੇ ਮੋਢੇ 'ਤੇ ਰੱਖ ਕੇ ਚਲਾ ਦੇਣੀ ਆ।
ਜੇ ਅਸੀਂ ਦੇਖਦੇ ਹਾਂ ਮੌਤ ਨੂੰ ਇਦਾਂ, ਜੇ ਇੰਨੇ ਦਲੇਰ ਹਾਂ ਅਸੀਂ ਤੇ ਨਹੀਂ ਭਾਈ ਅਸੀਂ ਤਾਂ ਯੋਧੇ ਹੁੰਨੇ ਹਾਂ, ਅਸੀਂ ਤਾਂ ਇਹ ਤਾਂ ਹੈ ਹੀ ਇਦਾਂ, ਫਿਰ ਆਪਣੀ ਨੂੰ ਵੀ ਇਦਾਂ ਦੇਖੋ ਤਾਂ ਕੀ ਹੋ ਗਿਆ। ਫਿਰ ਕੋਸ਼ਿਸ਼ ਕਰਿਆ ਕਰੋ ਤਾਂ ਗੋਬਿੰਦ ਰਾਏ ਬਣਨ ਦੀ, ਫਿਰ ਭਾਵੇਂ ਸੀਸ ਵੱਢਿਆ ਪਿਆ ਹੋਵੇ ਇਦਾਂ ਪਰਵਾਹ ਨਹੀਂ ਕਰਦੇ। ਫਿਰ ਹਰਗੋਬਿੰਦ ਬਣਨ ਦੀ ਕੋਸ਼ਿਸ਼ ਕਰਿਆ ਕਰੋ। ਫਿਰ ਘਰ ਦੀਆਂ ਔਰਤਾਂ ਨੂੰ ਕਿਹਾ ਕਰੋ ਮਾਤਾ ਗੰਗਾ ਬਣ, ਮਾਤਾ ਗੁਜਰੀ ਬਣ, ਤਾਂ ਕੀ ਹੋ ਗਿਆ, ਇਹ ਤਾਂ ਲਿਖਿਆ ਹੀ ਆ, ਇੱਦਾਂ ਰਹਿਣਾ ਅਸੀਂ, ਇੱਦਾਂ ਕਰਾਂਗੇ। ਕੋਸ਼ਿਸ਼ ਕਰੀਏ। ਇਹ ਪਤਾ ਨਹੀਂ ਕਿਸੇ ਲਈ ਵੀ ਆ, ਆਪਣਾ ਦਿਮਾਗ ਵਰਤੀਏ, ਆਪਣਾ ਖੋਪਰ ਵਰਤੀਏ, ਦਿੱਤਾ ਹੈ ਕੁਦਰਤ ਨੇ, ਲੌਜਿਕ ਲਾ ਕੇ ਦੇਖੀਏ, ਸੈਂਸ ਬਣਦੀ ਹੈ ਜੋ ਮੈਂ ਕਹਿੰਦਾ, ਜੋ ਮੈਂ ਮੰਗਦਾ, ਜਿਹੜੀ ਮੈਂ ਇੱਛਾ ਪੂਰੀ ਕਰਨੀ ਚਾਹੁੰਦਾ, ਜਿਹੜੀ ਮੈਂ ਆਸ ਰੱਖਦਾ, ਇਹਦੀ ਸੈਂਸ ਬਣਦੀ ਆ ਕੋਈ? ਗੱਲ ਤਾਂ ਮੈਂ ਪਿਛਲੇ ਹਫਤੇ ਕਰਨੀ ਸੀ, ਮੈਂ ਸੁਕਰਾਤ ਦੇ ਜੀਵਨ ਬਾਰੇ ਪੜ੍ਹਦਾ ਸੀ। ਕਹਿੰਦੇ ਉਹਨੇ ਆਪ ਬਹੁਤਾ ਕੁਛ ਨਹੀਂ ਲਿਖਿਆ, ਉਹਦਾ ਫੋਲੋਅਰ ਹੋਇਆ ਪਲੈਟੋ, ਤੇ ਉਹਦੀ ਨਾ ਜੀਵਨ ਦੀ ਕਹਾਣੀ ਜਦੋਂ ਉਹਨੂੰ ਸਜ਼ਾ ਹੋਈ ਆ, ਉਹਨੂੰ ਕਹਿੰਦੇ ਕਿਹਾ ਗਿਆ ਸੁਕਰਾਤ ਨੂੰ ਵੀ ਤੂੰ ਫਰਿਆਦ ਕਰ ਲਾ। ਤੇ ਮੈਂ ਹੈਰਾਨ ਰਹਿ ਗਿਆ। ਉਹ ਕਹਿੰਦੇ ਸੁਕਰਾਤ ਨੇ ਜਵਾਬ ਦਿੱਤਾ, ਕਹਿੰਦਾ ਮੈਨੂੰ 50 ਸਾਲ ਹੋ ਗਏ ਏਥਨਜ਼ ਦੇ ਲੋਕਾਂ ਨੂੰ ਜ਼ਿੰਦਗੀ ਮੌਤ ਦੀ ਸੱਚਾਈ ਦੇ ਬਾਰੇ ਸਮਝਾਉਂਦਿਆਂ ਵੀ ਠੀਕ ਦੇ ਨਾਲ ਖੜੋ, ਮੋਰੈਲਿਟੀ ਦੇ ਕੰਮ ਕਰਨੇ ਚਾਹੀਦੇ ਆ, ਸੱਚ ਤੇ ਖੜਨਾ ਚਾਹੀਦਾ, ਘਬਰਾਉਣਾ ਨਹੀਂ ਚਾਹੀਦਾ, ਗਲਤ ਦਾ ਸਾਥ ਨਹੀਂ ਦੇਣਾ ਚਾਹੀਦਾ। ਤੇ ਹੁਣ ਕਹਿੰਦਾ ਜਦੋਂ ਮੇਰੇ ਸਾਹਮਣੇ ਮੌਤ ਆਈ ਮੈਂ ਫਰਿਆਦੀ ਹੋ ਜਾਂ। ਉਹ ਕਹਿੰਦਾ ਮੈਨੂੰ ਫਿਕਰ ਆ ਮੇਰੀਆਂ ਗੱਲਾਂ ਦਾ ਅਸਰ ਕੀ ਰਹੂਗਾ। ਅਸੀਂ ਲੋਕਾਚਾਰ ਦਾ ਫਿਕਰ ਕਰਦੇ ਨਾ ਵੀ ਲੋਕ ਕੀ ਕਹਿਣਗੇ। ਅੱਜ ਤੋਂ 2400 ਸਾਲ ਪਹਿਲਾਂ ਕਾਸ਼ ਕਿਤੇ ਗੁਰੂ ਸਾਹਿਬ ਦੀ ਗੱਲ ਨੂੰ ਵੀ ਇਸ ਐਂਗਲ ਤੋਂ ਦੱਸਿਆ ਹੁੰਦਾ ਲੋਕਾਂ। ਇਹ ਨਹੀਂ ਭਈ ਲੋਕ ਕੀ ਕਹਿਣਗੇ, ਇਹ ਭਈ ਜੇ ਗੁਰਬਾਣੀ ਨੇ ਕਿਹਾ ਸੀ ਨਾ ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨ ਕੀ ਰੇਣਕਾ ਤੋ ਆਓ ਹਮਾਰੇ ਪਾਸ। ਇਹ ਪਾਠ ਕਰਾਉਂਦਿਆਂ, ਇਹ ਸਬਕ ਪੜ੍ਹਾਉਂਦਿਆਂ, ਇਹ ਗੱਲ ਸਿਖਾਉਂਦਿਆਂ ਜੇ ਕਿਸੇ ਗੁਰੂ ਅਰਜਨ ਨੂੰ ਤਵੀ ਤੇ ਬਹਿਣਾ ਪੈ ਗਿਆ ਤੇ ਤਵੀ ਠੰਡੀ ਹੋਣ ਦੀ ਫਰਿਆਦ ਕਰ ਦਿੱਤੀ ਉਹਨੇ।
ਬਾਦਸ਼ਾਹ ਅੱਗੇ ਨਾ ਵੀ ਫਰਿਆਦ ਕਰੇ, ਜੇ ਉਹ ਤੁਹਾਡੇ ਰੱਬ ਅੱਗੇ ਵੀ ਫਰਿਆਦੀ ਹੋ ਜਾਂਦੇ ਨਾ, ਵੀ ਜਿੱਦਾਂ ਪ੍ਰਹਲਾਦ ਦੀ ਵਾਰੀ ਥੰਮ ਠੰਡਾ ਹੋ ਗਿਆ ਸੀ, ਮਾਲਕਾ ਤੂੰ ਕੀੜੇ ਦਾ ਰੂਪ ਧਾਰ ਕੇ ਉਸ ਤਪਦੇ ਥੰਮ ਦੇ ਉੱਤੇ ਤੁਰ ਕੇ ਦਿਖਾਤਾ ਸੀ ਮੈਨੂੰ ਪ੍ਰਹਲਾਦ ਨੂੰ ਵੀ ਠੰਡਾ ਹੀ ਆ, ਕੁਛ ਨਹੀਂ ਹੁੰਦਾ, ਜੱਫੀ ਪਾ ਲਾ। ਮੈਨੂੰ ਵੀ ਕੋਈ ਕਰਿਸ਼ਮਾ ਕਰਕੇ ਤਵੀ ਠੰਡੀ ਕਰਕੇ ਇੱਥੇ ਕਿਸੇ ਕੀੜੇ ਨੂੰ ਤੋੜ, ਕਿਸੇ ਕੀੜੇ ਦਾ ਰੂਪ ਧਾਰ ਕੇ ਇਹਦੇ ਉੱਤੇ ਤੁਰ ਕੇ ਦਿਖਾ ਦੇ, ਮੈਨੂੰ ਭਰੋਸਾ ਹੋ ਜਾਏ ਵੀ ਠੰਡੀ ਆ, ਮੈਂ ਛਾਲ ਮਾਰ ਕੇ ਬਹਿ ਜਾ। ਜੇ ਉਹ ਮਨ ਕਰਕੇ ਆਪਣੀ ਸੈਲਫ ਟਾਕ ਦੇ ਵਿੱਚ ਵੀ ਜੇ ਫਰਿਆਦ ਕਰ ਦਿੰਦੇ ਤਾਂ ਸੱਚ ਜਾਣਿਓ ਸਮਾਜ ਨਾਲ ਉਹਨਾਂ ਦੀ ਪੰਜ ਪਾਤਸ਼ਾਹੀਆਂ ਦੀ ਦਿੱਤੀ ਹੋਈ ਸਿੱਖਿਆ ਨਾਲ ਗਦਾਰੀ ਹੋਣੀ ਸੀ। ਜੇ ਇਸ ਐਂਗਲ ਤੋਂ ਅਸੀਂ ਦੇਖ ਲੈਂਦੇ। ਇੰਨੇ ਪਿਆਰੇ ਨਿਯਮ ਦਿੱਤੇ ਆ ਗੁਰਬਾਣੀ ਨੇ ਸਾਨੂੰ, ਇੰਨਾ ਕੁਝ ਦੱਸਿਆ ਸਾਨੂੰ, ਜੇ ਅਸੀਂ ਸਮਝ ਲਈਏ ਉਸ ਐਂਗਲ ਤੇ, ਉਸ ਐਂਗਲ ਨੂੰ ਦੇਖ ਕੇ ਪਰਖ ਕੇ ਉਸ ਪਾਸੇ ਨੂੰ ਤੁਰਨਾ ਸ਼ੁਰੂ ਕਰ ਦਈਏ, ਸ਼ਾਇਦ ਅਸੀਂ ਵਾਰਸ ਕਹਾਵਾਂਗੇ ਗੁਰੂ ਸਾਹਿਬ ਦੇ, ਦੁਨੀਆ ਨੂੰ ਸਹੀ ਮਾਇਨਿਆਂ 'ਚ ਦੱਸ ਸਕਾਂਗੇ ਕਿ ਸਾਡੇ ਪਾਤਸ਼ਾਹ ਕਿਉਂ ਮਹਾਨ ਸੀ, ਕਿੱਥੇ ਲੈ ਕੇ ਜਾਣਾ ਚਾਹੁੰਦੇ ਸੀ। ਠੀਕ ਆ।